ਠੀਕ ਹੈ। ਇੱਕ ਹੋਰ ਲਫ਼ਜ਼ ਆਪਣਾ waheguru ji ਕਾ khalsa, Waheguru ji Ki fateh, ਇਹਦਾ ਅਰਥ ਕੀ ਹੈ?
ਫਤਿਹ ਔਰ ਜੇ ਫਤਿਹ ਹੋਣੀ ਹੈ, ਮਨ ਜਿੱਤਿਆ, ਉਹ ਆਪਣੀ ਤਾਂ ਹੈ ਨਹੀਂ ਫਤਿਹ। ਮੈਂ ਤਾਂ ਮਨ ਜਿੱਤਿਆ ਨਹੀਂ ਆਪਣਾ,
ਠੀਕ ਹੈ।
ਤੇ ਮੈਂ ਜਿੱਦਾਂ ਹਾਰ ਪਰੇ ਸਵਾਮੀ ਕੇ ਦੁਆਰੇ ਕਿਉਂ ਕਰਦਾ?
ਠੀਕ ਹੈ।
ਮੈਂ ਤਾਂ ਜਿੱਤੇ ਗਿਆ ਹੀ ਨਹੀਂ, ਮੈਂ ਤਾਂ ਹਾਰ ਗਿਆ ਸੀ। ਹਾਰ ਪਰੇ ਸਵਾਮੀ ਕੇ ਦੁਆਰੇ ਦੀਜੈ ਬੁੱਧ ਵਿਵੇਕ, ਇਹ ਤਾਂ ਉਹਦੀ ਉਹ ਫਤਿਹ ਹੈ।
ਓਕੇ।
ਫਤਿਹ ਮੇਰੀ ਨਹੀਂ ਹੋਈ ਹੈ ਮਨ ਜਿੱਤਣ ਚ, ਮੈਂ ਤਾਂ ਨਹੀਂ ਮਨ ਜਿੱਤਿਆ ਗਿਆ। ਇਸ ਕਰਕੇ ਯਤਨ ਜਿੰਨੇ ਲੋਕ ਕਰਦੇ ਨੇ ਉਹਨਾਂ ਦਾ ਮਨ ਜਿੱਤਿਆ ਨਹੀਂ ਜਾਂਦਾ। ਹੈਂ,
ਠੀਕ। ਇੱਕ waheguru ji ਕਾ khalsa,
khalsa ਵੀ ਉਹਦਾ,
khalsa ਕਿੱਥੇ ਕੀ ਕਿਹਨੂੰ ਕਿਹਾ ਗਿਆ ਇੱਥੇ?
khalsa ਜਿਹੜਾ ਵਿਵੇਕੀ ਹੈ, ਜਿਹੜਾ ਇੱਕ ਹੈ ਉਹ khalsa, ਸ਼ੁੱਧ ਹੈ khalsa. khalsa ਮੇਰਾ ਰੂਪ ਹੈ ਖਾਸ, ਜਿਹੜਾ ਨਿਰਾਕਾਰੀ ਹੈ ਨਾ, ਜਿਹਦੇ ਕੋਲ ਸਰੀਰ,
ਹੂੰ
ਉਹ khalsa. ਜਿਹਨੂੰ ਜਨਮ ਪਦਾਰਥ ਮਿਲ ਗਿਆ ਉਹ khalsa. khalsa waheguru ਦਾ ਹੀ ਹੈ। ਫਿਰ ਉਹ waheguru khalsa ਅਕਾਲ ਪੁਰਖ ਕੀ ਫੌਜ ਹੈ ਨਾ।
ਹਾਂ ਹਾਂ ਹਾਂ
ਫੌਜੀ ਕਿਹਦਾ ਹੁੰਦਾ? ਸਰਕਾਰ ਦਾ ਹੁੰਦਾ ਨਾ। ਹੁਕਮ ਦਾ ਹੈ khalsa, ਸੱਚਖੰਡ ਦਾ ਨੌਕਰ ਹੈ, ਚਾਕਰ ਕਹੀਏ ਖਸਮ ਕਾ। ਤੇ ਫੌਜੀ ਹੈ ਤਾਂ ਚਾਕਰ ਹੈ। ਜੇ ਫਤਿਹ ਹੁੰਦੀ ਹੈ ਕਿਸੇ ਗੱਲ ਦੇ ਵਿੱਚ, ਕੋਈ ਅਸੀਂ ਫਤਿਹ ਕਰਦੇ ਹਾਂ ਕੋਈ,
ਹਾਂ ਹਾਂ ਹਾਂ
ਤਾਂ ਉਹ ਵੀ ਉਹਦੀ ਉਹ ਫਤਿਹ ਹੈ, ਸਾਡੀ ਨਹੀਂ।
ਇਹ ਪਤਾ ਹੈ। ਠੀਕ ਹੈ ਜੀ।
ਸਾਡੀ ਫਤਿਹ ਤਾਂ ਹੰਕਾਰ ਪੈਦਾ ਕਰੂਗੀ।
ਠੀਕ
ਜੇ ਦਰਸ਼ਨ ਦੀ ਬੋਲਤੀ ਬੰਦ ਹੋਈ ਆ ਤਾਂ ਫਤਿਹ waheguru ਦੀ ਹੈ, ਉਹਨੇ ਦਿੱਤੀ ਬੁੱਧੀ, ਉਹਦੀ ਬੁੱਧੀ ਨਾਲ ਫਤਿਹ ਹੋ ਗਈ, ਸਾਡਾ ਕੁਝ ਨਹੀਂ ਵਿੱਚ। ਜਿਹਨੂੰ ਦੇਤੀ ਉਹ ਬੁੱਧੀ, ਉਸੇ ਨੇ ਉਸ ਬੁੱਧੀ ਨੇ ਫਤਿਹ ਕੀਤੀ ਹੈ ਨਾ। ਦੀਜੈ ਬੁੱਧ ਵਿਵੇਕਾ।
ਠੀਕ ਹੈ ਜੀ।
ਜਿਹਨੇ ਸਰਕਾਰ ਦਿੰਦੀ ਹੈ ਫੌਜੀਆਂ ਨੂੰ ਲਿਆ ਕੇ ਹਥਿਆਰ,
ਹੂੰ
ਹਥਿਆਰ ਤਾਂ ਚਲਾਉਂਦੇ ਤਾਂ ਫੌਜੀ ਉਹਨੇ, ਲੜਾਈ ਲੜਦੇ ਨੇ, ਪਰ ਫਤਿਹ ਕਿਹਦੀ ਹੈ? ਇੰਡੀਆ ਜਿੱਤਿਆ
ਹਾਂ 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 ਠੀਕ ਹੈ।
ਹੈਂ,
ਠੀਕ ਹੈ, ਠੀਕ ਹੈ। ਉਹ ਗੌਰਮੈਂਟ, ਬਸ ਬਸ ਬਸ, waheguru ਦਾ ਹੀ ਚੱਲੂ ਇੱਥੇ ਵੀ।
ਨੌ ਕਿਹਦਾ ਚੱਲਦਾ? ਉਹ ਤਾਂ ਉਹਦਾ ਹੀ ਚੱਲੂ ਜਿਹੜਾ ਜਿਹਨੇ ਹਥਿਆਰ ਦਿੱਤੇ ਨੇ।
ਠੀਕ ਹੈ।
ਬਸ ਇਹ ਗੱਲ।
ਠੀਕ।